ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੀ ਪਿਆਰੀ YouTube family ਨੂੰ ਜੀ। ਤੇ ਅਸੀਂ ਸਾਰੇ ਵਧੀਆ, ਤੁਸੀਂ ਸੁਣਾਓ ਜੀ, ਕੀ ਹਾਲ ਚਾਲ ਨੇ? ਲਓ ਜੀ, ਆਪਣੀ ਇਹ ਗਲੀ ਦੇ ਵਿੱਚ ਆਪਣੇ ਘਰ ਦੇ ਅੱਗੇ ਅੰਬ ਕੱਟਣ ਵਾਲਾ ਵੀਰਾ ਆ ਚੁੱਕਿਆ ਤੇ ਇਸ ਵਾਰ ਆਪਾਂ ਥੋੜ੍ਹਾ ਜਿਹਾ ਅੰਬ ਲੇਟ ਹੋ ਗਏ ਆਪਣੇ, ਤੇ ਥੋੜ੍ਹੀ ਜਿਹੀ ਕਲਿੱਪ ਆਪਾਂ ਤੁਹਾਡੇ ਵਾਸਤੇ ਲੈਤੀ ਹੋਈ ਹੈ ਵੀ ਅੰਬ ਕਿੱਦਾਂ ਕੱਟ ਕਰਦੇ ਹੁੰਦੇ ਨੇ। ਠੀਕ ਹੈ ਜੀ, ਅੰਬ ਕਟਵਾ ਰਹੇ ਹਾਂ ਆਪਾਂ ਵੀਰੇ ਤੋਂ ਜੀ। ਤੇ ਇੱਥੇ ਆਪਾਂ ਨੂੰ ਇਹ 30 ਕੁ ਰੁਪਏ ਕਿੱਲੋ ਅੰਬ ਮਿਲੇ ਨੇ। 5 ਕਿੱਲੋ ਆਪਾਂ ਨੇ ਅੰਬ ਲੈਤੇ ਨੇ 150 ਰੁਪਏ ਦੇ। ਠੀਕ ਹੈ ਜੀ। ਤੇ ਪਿਛਲੀ ਵਾਰ ਅੰਬ ਥੋੜ੍ਹੇ ਜਿਹੇ ਮਹਿੰਗੇ ਸੀ, ਇਸ ਵਾਰ ਥੋੜ੍ਹੇ ਜਿਹੇ ਸਸਤੇ ਲੱਗੇ ਸਾਨੂੰ, ਵੀ ਠੀਕ ਨੇ ਯਾਨੀ ਕਿ। ਤੇ 5 ਕਿੱਲੋ ਅਚਾਰ ਸਾਡੇ ਮਸਾਂ ਲੱਗਦਾ ਜੀ ਪੂਰਾ ਸਾਲ ਦੇ ਵਿੱਚ। 5 ਕਿੱਲੋ ਅਚਾਰ ਪਾਉਂਦੇ ਹੁੰਦੇ ਹਾਂ ਅਸੀਂ। ਤੇ ਲਓ ਜੀ, ਮਾਤਾ ਜੀ ਅਚਾਰ ਕਟਵਾ ਰਹੇ ਨੇ। ਤੇ ਸਾਡਾ ਪਿਛਲਾ ਬਲੌਗ ਵੀ ਤੁਸੀਂ ਜ਼ਰੂਰ ਦੇਖਿਓ ਜੀ, ਪਿਛਲੇ ਸਾਲ ਵਾਲਾ। ਮੈਂ ਤੇ ਸ਼ਰਮਾ ਜੀ ਨੇ ਪਾਇਆ ਸੀਗਾ ਪਿਛਲੀ ਵਾਰ ਅੰਬ ਦਾ ਅਚਾਰ। ਇਸ ਵਾਰ ਦੇਖਦੇ ਹਾਂ, ਤੁਹਾਡੇ ਨਾਲ ਵੀਡੀਓ ਸਾਰੀ ਸ਼ੇਅਰ ਕਰਾਂਗੇ। ਜ਼ਰੂਰ ਦੇਖਿਓ ਜੀ ਐਂਡ ਤੱਕ ਬਲੌਗ। ਬਾਕੀ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਸਪੋਰਟ ਕਰੋ ਜੀ। ਕਿੱਦਾਂ ਦੇ ਲੱਗਦੇ ਨੇ ਤੁਹਾਨੂੰ ਸਾਡੇ ਬਲੌਗ, ਜ਼ਰੂਰ ਦੱਸਿਆ ਕਰੋ ਜੀ ਕਮੈਂਟ ਕਰਕੇ, ਠੀਕ ਹੈ ਜੀ। ਲਾਈਕ ਜ਼ਰੂਰ ਕਰਕੇ ਜਾਇਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਲਓ ਜੀ, ਮੇਰਾ ਬੇਟਾ ਵੀ ਆ ਗਿਆ ਜੀ ਇੱਥੇ। ਤੇ ਇਸ ਤੋਂ ਬਾਅਦ
ਵਾਹਿਗੁਰੂ ਜੀ ਕੀ ਫਤਿਹ। ਹੁਣ ਵੀ ਆਪਾਂ ਲੱਗੇ ਆਂ ਅਚਾਰ ਪਾਉਣ, ਸਾਰੀਆਂ ਭੈਣਾਂ ਨੂੰ ਦਿਖਾਵਾਂ। ਆਹ ਦੇਖੋ, ਇਹਦੇ ਵਿੱਚ ਕਲੌਂਜੀ ਤੇ ਮੇਥਾ ਤੇ ਸੌਂਫ ਪਾਉਣ ਲੱਗੇ ਇਹਦੇ ਵਿੱਚ। ਤੇ ਆ ਭਾਈ ਪਾਤਾ ਵਿੱਚ ਇਹਦੇ ਨਮਕ।
ਕਿੰਨੇ ਕਿੱਲੋ ਅਚਾਰ ਪਾ ਰਹੇ ਹੋ, ਸਾਰਾ ਕੁਝ ਦੱਸੋ।
5 ਕਿੱਲੋ ਅਚਾਰ ਦੇ ਵਿੱਚ ਲੋੜ ਅਨੁਸਾਰ ਜਿੰਨਾ ਕੁ ਆਪਾਂ ਨੂੰ ਜ਼ਰੂਰਤ ਹੈ, ਓਨਾ ਕੁ ਨਮਕ ਪਾਓ।
ਡੇਢ ਕੌਲੀ ਪੈ ਗਈ ਹੈ ਨਾ, ਹੈ ਨਾ ਮੰਮੀ?
ਹੁਣ ਆਪਾਂ ਪਾਉਣ ਲੱਗੇ ਮਿਰਚ।
ਹਾਂਜੀ, ਡੇਢ ਕੌਲੀ ਪਾਤੀ ਜੀ ਨਮਕ ਦੀ ਆਪਾਂ ਨੇ।
ਲਾਲ ਮਿਰਚ ਦਾ ਪਾਊਡਰ
ਸਾਰੀ ਪੈ ਜੂਗੀ ਇਹ ਤਾਂ।
ਕਿਸੇ ਨੇ ਖਾਣਾ ਨਹੀਂ ਤੇਜ਼ ਹੋ ਮਿਰਚ, ਆਪਾਂ ਘੱਟ ਖਾਣੇ ਮਿਰਚ।
ਜ਼ਿਆਦਾ ਪੈ ਜੂ।
ਹੋਰ।
ਹਾਂਜੀ, ਆਪਾਂ ਇਹ ਅੱਧੀ ਕੌਲੀ ਜੋ ਵੀ ਅੱਧੀ ਲੈਤੀ ਹੈ, ਮਿਰਚ ਪਾਈ ਇਹਦੇ ਵਿੱਚ। ਹਾਂਜੀ, ਹੋਰ ਦੱਸੋ ਕੀ ਪਾਉਣਾ?
ਹੁਣ ਆਪਾਂ ਪਾਉਣੇ ਭਾਈ ਹਲਦੀ ਦਾ ਪਾਊਡਰ। ਜਿਵੇਂ ਕਿ ਅੱਧੀ ਕੁ ਕੌਲੀ ਹਲਦੀ ਦੀ ਪੈ ਗਈ ਵਿੱਚ ਇਹਦੇ। ਆਹ ਇਹਦੇ ਵਿੱਚ ਥੋੜ੍ਹੀ ਜਿਹੀ ਪਾ ਦੇਣਾ ਕਾਲੀ ਮਿਰਚ, ਜਿਵੇਂ ਥੋੜ੍ਹੀ ਜਿਹੀ। ਹੁਣ ਪਾਤਾ ਆਪਾਂ ਨੇ ਭਾਈ ਸਰੋਂ ਦਾ ਤੇਲ।
ਕਿੰਨੇ ਕਿਲੋ ਦੀ? ਅੱਧੇ ਕਿਲੋ?
5 ਕਿਲੋ ਦੇ ਵਿੱਚ ਅੱਧਾ ਕਿਲੋ ਗੜਵੀ ਤੇਲ ਦੀ ਪਾਉਣ ਲੱਗੇ ਆਪਾਂ, ਕਿਉਂ ਤੇਲ ਨਾਲ ਅਚਾਰ ਨਹੀਂ ਖਰਾਬ ਹੁੰਦਾ। ਇਹਨੂੰ ਕਿੰਨਾ ਚਿਰ ਮਰਜ਼ੀ ਰੱਖੀ ਰੱਖੋ।
ਹਾਂਜੀ, ਪਿਛਲਾ ਬਲੌਗ ਵੀ ਆਪਣਾ ਚੈੱਕ ਕਰ ਲਿਓ ਜੀ, ਇੱਕ ਸਾਲ ਹੋ ਗਿਆ ਜੀ। ਜਿਹੜਾ ਆਪਾਂ ਨੇ ਪਿਛਲੇ ਸਾਲ 5 ਕਿਲੋ ਅਚਾਰ ਪਾਇਆ ਸੀ, ਉਹ ਅਚਾਰ ਆਪਣਾ ਸਾਰਾ ਲੱਗ ਚੁੱਕਿਆ ਜੀ। ਬਿਲਕੁਲ ਇੱਕ ਬਾਟੀ ਕੁ ਅਚਾਰ ਦੀ ਰਹਿ ਗਈ ਜੀ ਆਪਣੀ, ਤੇ ਸਾਰਾ ਅਚਾਰ ਲੱਗ ਗਿਆ। ਪਿਛਲੀ ਵਾਰ ਮੈਂ ਤੇ ਸ਼ਰਮਾ ਜੀ ਨੇ ਪਾਇਆ ਸੀ ਅਚਾਰ, ਤੇ ਤੁਸੀਂ ਜਾ ਕੇ ਸਾਡਾ ਪਿਛਲਾ ਬਲੌਗ ਵੀ ਚੈੱਕ ਕਰ ਸਕਦੇ ਹੋ ਜੀ। ਪਿਛਲੀ ਵਾਰ ਆਹ ਮਾਈ ਉਰੀ ਪਈ ਸੀ।
ਨਾ ਇੱਕ ਨੋਟ ਗੱਲ ਭਾਈ ਹੋਰ ਕਰ ਲਿਓ, ਕਿਤੇ ਕਹੋ ਮਾਈ ਨੇ ਲੱਤ ਨਸਾ ਰੱਖੀ, ਲੱਤ ਮੇਰੀ ਚੂਲਾ ਟੁੱਟੇ ਕਰਕੇ ਲੱਤ ਮੇਰੇ ਤੋਂ ਇਕੱਠੀ ਨਹੀਂ ਹੁੰਦੀ, ਵੀ ਤਾਂ ਕਰਕੇ।
ਹਾਂ, ਪਿਛਲੀ ਵਾਰ ਇਹ ਮਾਈ ਸਾਨੂੰ ਦੱਸ ਰਹੀ ਤੇ ਲਵੇ ਬੈਠ ਕੇ, ਇਸ ਵਾਰ ਆਪ ਪਾ ਰਹੇ ਨੇ।
ਲੱਤ ਮੈਂ ਤਾਂ ਕਰਕੇ ਨਸਾ ਰੱਖੀ ਹੈ ਪੁੱਤ, ਕਿਤੇ ਮਜ਼ਾਕ ਕਰੋ ਵੀ ਬੁੜੀ ਨੇ ਤਾਂ ਲੱਤਾਂ ਨਸਾਲੀ ਬੈਠੀ ਹੈ। ਇਹਨੇ ਅਚਾਰ ਨੂੰ ਚੰਗੀ ਤਰ੍ਹਾਂ ਹਿਲਾ ਲਓ।
ਹਾਂਜੀ, ਸਾਡਾ ਟਰੈਕਟਰ ਚੱਲ ਗਿਆ, ਚੱਲ ਪਿਆ ਜੀ। ਅੱਜ ਮਿੱਟੀ ਪਾ ਰਹੇ ਨੇ ਖੇਤ 'ਚ। ਸੁਣੋ, ਆਵਾਜ਼ ਆ ਰਹੀ ਹੋਣੀ ਟਰੈਕਟਰ ਦੀ।
ਹੁਣ ਆਪਾਂ ਚੰਗੀ ਤਰ੍ਹਾਂ ਰਲਾ ਦਾਂਗੇ ਇਹਨੂੰ।
ਆ ਲਓ ਜੀ, ਸਿਰਫ ਆਪਾਂ ਨੇ 5 ਕਿਲੋ ਅੰਬ ਕਟਵਾਏ ਸੀ ਜੀ। ਆਪਾਂ ਕਟਾਉਣ ਵਾਲੀ ਵੀਡੀਓ ਵੀ ਨਾਲ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ ਥੋੜ੍ਹਾ ਬਹੁਤਾ ਕਲਿੱਪ। ਤੇ 5 ਕਿਲੋ ਅਚਾਰ ਆਪਾਂ ਕੱਲ੍ਹ ਕਟਵਾਇਆ ਸੀ ਜੀ। ਇਹ ਸਵੇਰੇ ਸਵੇਰੇ ਕਟਾਉਣ ਤੋਂ ਬਾਅਦ ਆਪਾਂ ਨੇ ਕੱਲ੍ਹ ਨਾਲ ਦੀ ਨਾਲ ਅਚਾਰ ਇਹ ਧੋ ਕੇ ਜੀ ਅੰਬ, ਤੇ ਧੋਣ ਤੋਂ ਬਾਅਦ ਫਿਰ ਆਪਾਂ ਨੇ ਇਹ ਸੁੱਕਣਾ ਪਾਤਾ ਸੀ ਜੀ ਪੱਖਾ ਲਗਾ ਕੇ। ਆਹ ਵਾਲਾ ਪੱਖਾ ਲਾ ਕੇ ਆਪਾਂ ਨੇ ਉਰੀ ਸੁੱਕਣਾ ਪਾਤਾ ਸੀ ਜੀ ਮੰਜੇ 'ਤੇ। ਤੇ ਇਸ ਤੋਂ ਬਾਅਦ ਅੱਜ ਇਹ ਹੁਣ ਸ਼ਾਮ ਦੇ ਦੂਸਰੇ ਦਿਨ ਦੇ 4:15 ਦਾ ਟਾਈਮ ਹੈ, ਤੇ ਆਪਾਂ ਹੁਣ ਬਸ ਪਾਈ ਦਿੱਤਾ ਜੀ, ਤੁਹਾਡੇ ਸਾਹਮਣੇ ਹੈ। ਠੀਕ ਹੈ ਜੀ, ਬਿਲਕੁਲ ਆਸਾਨ ਤਰੀਕੇ ਨਾਲ ਅਸੀਂ ਤਾਂ ਅਚਾਰ ਪਾਉਂਦੇ ਹਾਂ। ਬਾਕੀ ਤੁਸੀਂ ਸਾਨੂੰ ਦੱਸਿਓ ਤੁਸੀਂ ਕਿਵੇਂ ਪਾਉਂਦੇ ਹੁੰਦੇ ਹੋ, ਕਮੈਂਟ ਕਰ ਦਿਆ ਕਰੋ ਜੀ ਜ਼ਰੂਰ, ਫਿਰ ਆਪਾਂ ਪਤਾ ਚੱਲ ਜਾਂਦਾ ਵੀ ਕਿੱਥੋਂ ਕਿੱਥੋਂ ਸਾਡੇ ਬਲੌਗ ਦੇਖ ਰਹੇ ਹੋ ਤੁਸੀਂ। ਐਂਡ ਤੱਕ ਬਲੌਗ ਜ਼ਰੂਰ ਦੇਖਿਆ ਕਰੋ ਜੀ। ਬਲੌਗ ਕਰਨ ਪਾਉਣ ਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ ਜੀ। ਤੇ ਇੱਕ ਅਗਲਾ ਕਹਿ ਦਿੰਦਾ ਕਿ ਇਹ ਬਹੁਤ ਸੌਖਾ ਕੰਮ ਹੈ, ਸੌਖਾ ਕੰਮ ਨਹੀਂ ਜੀ, ਬਹੁਤ ਜ਼ਿਆਦਾ ਔਖਾ ਕੰਮ ਹੈ ਬਲੌਗਿੰਗ ਕਰਨੀ ਵੀ ਤੇ ਪਾਉਣਾ, ਤੁਹਾਨੂੰ ਇਕੱਲੀ ਇਕੱਲੀ ਚੀਜ਼ ਦਿਖਾਉਣੀ। ਪਲੀਜ਼ ਸਾਡੇ ਬਲੌਗ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਅੱਗੇ, ਠੀਕ ਹੈ ਜੀ। ਬਾਕੀ ਦੇਖੋ ਜੀ ਅਚਾਰ ਆਪਾਂ ਆਪ ਪੀਪੀ ਭਰ ਲਾਂਗੇ।
ਆਹ ਦੇਖੋ।
ਪਿਛਲੀ ਵਾਰ ਵੀ ਅਸੀਂ ਇਹੀ ਪੀਪੀ ਭਰੀ ਸੀ ਇੱਕ।
ਸਾਰਾ ਹੀ ਪਸਾਰ ਹੋ ਗਿਆ ਹੁਣ।
ਸਾਰਿਆਂ ਨੂੰ ਲੂਣ ਮਿਰਚ ਲੱਗ ਗਿਆ, ਹੁਣ ਇਹ ਖਰਾਬ ਨਹੀਂ ਹੁੰਦਾ।
ਪਿਛਲੇ ਸਾਲ ਵਾਲਾ ਬਲੌਗ ਸਾਡਾ ਜ਼ਰੂਰ ਦੇਖਿਓ ਜੀ ਤੁਸੀਂ, ਤੇ ਬਾਕੀ ਇਸ ਵਾਰ ਵਾਲਾ ਵੀ ਦੇਖੋ ਤੇ ਪਿਛਲੇ ਵਾਰ ਵਾਲਾ ਵੀ ਦੇਖਿਓ।
ਢੱਕਣ
ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਜੀ ਅਚਾਰ ਪੀਪੀ ਦੇ ਵਿੱਚ। ਠੀਕ ਹੈ ਜੀ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਕਰੋ ਜੀ ਸਾਡੀ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਠੀਕ ਹੈ ਜੀ। ਇਹਦੇ ਵਿੱਚ ਸਿਰਫ ਇੱਕ ਕਲੌਂਜੀ ਪਾਈ ਹੈ ਜੀ ਆਪਾਂ ਨੇ, ਇੱਕ ਸੌਂਫ ਪਾਈ ਹੈ, ਇੱਕ ਮੇਥੇ ਪਾਏ ਨੇ, ਹੈ ਨਾ ਮੰਮੀ? ਤਿੰਨ ਚੀਜ਼ਾਂ ਪਾਈਆਂ ਨੇ ਆਪਾਂ ਨੇ।
ਤਿੰਨ ਚੀਜ਼ਾਂ ਪਾਈਆਂ ਨੇ।
ਹਾਂਜੀ, ਇੱਕ ਕਲੌਂਜੀ, ਇੱਕ ਸੌਂਫ, ਇੱਕ ਮੇਥੇ ਤੇ ਨੂਣ, ਮਿਰਚ, ਹਲਦੀ ਥੋੜ੍ਹਾ ਥੋੜ੍ਹਾ, ਜਿੰਨਾ ਜਿੰਨਾ ਆਪਾਂ ਖਾ ਸਕਦੇ ਹਾਂ। ਠੀਕ ਹੈ ਜੀ। ਇਸ ਤੋਂ ਬਾਅਦ 5 ਕਿਲੋ ਦੇ ਵਿੱਚ ਆਪਾਂ ਨੇ ਅੱਧਾ ਕਿਲੋ ਗੜਬੀ ਤੇਲ ਦੀ ਪਾਈ ਹੈ ਜੀ, ਸਰ੍ਹੋਂ ਦਾ ਤੇਲ, ਆਪਣੇ ਘਰ ਦਾ ਤੇਲ ਸੀ ਜੀ। ਠੀਕ ਹੈ ਜੀ। ਤੇ ਅਸੀਂ ਸਿਰਫ ਐਦਾਂ ਹੀ ਅਚਾਰ ਬਣਾਉਂਦੇ ਹੁੰਦੇ ਸਿੰਪਲ ਆਸਾਨ ਤਰੀਕੇ ਨਾਲ। ਤੇ ਬਾਕੀ ਤੁਸੀਂ ਦੱਸਿਓ ਜੀ, ਤੁਸੀਂ ਕਿਵੇਂ ਬਣਾਉਂਦੇ ਹੁੰਦੇ ਹੋ। ਲਓ ਜੀ, ਸਾਡਾ ਅਚਾਰ ਬਣ ਕੇ ਤਿਆਰ ਹੈ ਜੀ। 2 ਦਿਨਾਂ ਦੇ ਵਿੱਚ ਇਹ ਬਣ ਜੂਗਾ। ਅਸੀਂ ਕਿਉਂਕਿ ਉਦੋਂ ਹੀ ਖਾਣਾ ਸ਼ੁਰੂ ਕਰ ਦਨੇ। ਬਾਕੀ ਤਾਂ ਤੁਹਾਨੂੰ ਪਤਾ ਹੀ ਹੈ ਵੀ ਜਦੋਂ ਨੂਣ ਮਿਰਚ ਰਚ ਗਿਆ ਇਹਦੇ ਵਿੱਚ, ਤਾਂ ਫਿਰ ਖਾਣ ਵਾਲੀ ਉਹ ਚੀਜ਼ ਬਣ ਗਿਆ ਇਹ। ਤਾਜ਼ਾ ਤਾਜ਼ਾ ਵਧੀਆ ਲੱਗਦਾ ਹੈ, ਮੰਮੀ? ਦੂਜਾ ਅਚਾਰ ਪੈ ਗਿਆ ਜੀ ਸਾਰਾ, ਪੈ ਗਿਆ। ਇਸ ਵਾਰ ਸਾਡੇ ਅੰਬ ਹੈਗੇ ਸੀ ਥੋੜ੍ਹਾ ਜਿਹਾ, ਪੱਕੇ ਜਿਹੇ ਅੰਬ ਦੇ ਗਏ ਸਾਨੂੰ, ਤੇ ਪੱਕੇ ਜਿਹੇ ਅੰਬ ਇੱਥੇ ਥੋੜ੍ਹੇ ਜਿਹੇ ਅਸੀਂ ਨੇ ਬਾਅਦ ਦੇ ਵਿੱਚ ਹੁਣ ਇਹ ਪੀਪੀ ਦੇ ਵਿੱਚ ਪਾ ਲਾਂਗੇ, ਕਿਉਂਕਿ ਥੋੜ੍ਹੇ ਜ਼ਿਆਦਾ ਪੱਕੇ ਜਿਹੇ ਅੰਬ ਸੀਗੇ ਉਹਦੇ ਕੋਲ। ਤੇ ਹੁਣ ਫਿਰ ਅਸੀਂ ਇਹ ਹਾਏ, ਸੁੱਤਾ ਆਪੇ ਉੱਠ ਕੇ ਆ ਗਿਆ ਹੈ ਪੁੱਤ, ਜਾਗ ਆ ਗਈ ਆਪੀ।
ਨਹੀਂ ਮੇਰਾ।
ਆ ਦੇਖੋ ਜੀ, ਮੇਰਾ ਬੇਟਾ ਉੱਠ ਕੇ ਆ ਗਿਆ ਆਪੇ। ਬਹੁਤ ਸਿਆਣਾ ਇਹ। ਇੱਧਰ ਮੂੰਹ ਕਰੋ, ਇੱਧਰ ਮੂੰਹ ਕਰੋ, ਇੱਧਰ ਮੂੰਹ ਕਰੋ। ਜਸਕੀਰਤ, ਬਾਏ ਕਰ ਦੋ, ਬਾਏ ਕਰ ਦੋ ਪੁੱਤ, ਬਾਏ। ਸਤਿ ਸ਼੍ਰੀ ਅਕਾਲ ਕਰ ਦੋ, ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਕਰੋ। ਸਤਿ ਸ਼੍ਰੀ ਅਕਾਲ ਜੀ।
ਇਹ ਚੱਕਣਾ ਪੁੱਤ, ਮਿਰਚਾਂ ਤਾਂ।
ਸੁੱਤਾ ਉੱਠ ਕੇ ਆਇਆ ਜੀ ਆਪਦਾ ਆਪੀ, ਆਪਦਾ ਆਪੀ ਅੰਦਰੋਂ ਆ ਗਿਆ ਇਹ ਉੱਠ ਕੇ, ਗੇਟ ਖੋਲ੍ਹ ਕੇ।
ਹੈਂ?
ਜਸ਼ੂ, ਆਹ ਖੋਲ੍ਹ ਦੇ, ਜਸ਼ੂ, ਆਹ ਖੋਲ੍ਹ ਦੇ ਪੁੱਤ। ਖੋਲ੍ਹ ਦੋਗੇ?
ਤਾਂ ਨਹੀਂ ਖੁੱਲਦੀ, ਇਹ ਕਿੱਥੋਂ ਖੁੱਲਦੀ?
ਹੈਂ?
ਖੋਲ੍ਹ ਦੇਗਾ? ਖੋਲ੍ਹ ਦੇ ਪੁੱਤ ਫਿਰ।
ਸ਼ੇਰ ਆ, ਸ਼ੇਰ। ਖੁੱਲ੍ਹਦੇ ਨਹੀਂ।
ਹੱਥ ਨਹੀਂ ਪੈਂਦਾ ਇਹਦਾ।
ਨੀਨੀ ਕਰ ਲਈ?
ਪਾਣੀ ਚ ਪਿਆ ਮੰਮੀ ਪੀਸ ਥੋੜਾ ਜਿਹਾ।
ਕੁਛ ਨਹੀਂ। ਲੈ ਪੁੱਤ, ਆ ਪਾਈਏ ਜਾ, ਪਾਈਏ, ਅੰਬ ਪਾਈਏ। ਆ ਪਤਾ।
ਇੱਧਰ ਮੂੰਹ ਕਰੋ।
ਆ ਪਤਾ ਵੇ। ਆਏ।
ਆ ਲਓ ਜੀ, ਜਿਹੜੇ ਸਾਨੂੰ ਫਾੜੀਆਂ ਪੱਕੀਆਂ ਜਿਹੇ ਲੱਗੀਆਂ, ਪੀਲੀਆਂ ਜਿਹੇ, ਉਹ ਅਸੀਂ ਨੇ ਅਲੱਗ ਪਾਤੇ, ਕਿਉਂਕਿ ਵੀ ਉਹ ਸਾਲ ਭਰ ਦਾ ਅਚਾਰ ਆ ਵੀ ਖਰਾਬ ਨਾ ਹੋ ਜੇ। ਇਹ ਥੋੜਾ ਬਹੁਤਾ ਜਿਹਾ ਅਸੀਂ ਨੇ ਅਲੱਗ ਪਾਤਾ ਡੱਬੇ 'ਚ। ਠੀਕ ਹੈ ਜੀ, ਮਿਲਦੇ ਹਾਂ ਆਪਾਂ ਕਿਸੇ ਹੋਰ ਬਲੌਗ ਦੇ ਵਿੱਚ। ਤਦ ਤੱਕ ਦੇ ਲਈ ਬਾਏ ਬਾਏ ਕਰ ਦਿਓ।
ਬੰਦ।
ਬੰਦ ਕਰੋਗੇ ਪਹਿਲਾਂ? ਕਰ ਦੋ ਬੰਦ। ਬਾਏ ਕਰ ਦੋ ਸਬਸਕ੍ਰਾਈਬ ਨੂੰ ਆਪਣੇ ਨੂੰ, ਬਾਏ ਕਰ ਦੋ ਸਾਰਿਆਂ ਨੂੰ। ਕਹਦੇ ਬਲੌਗ ਸਾਡਾ ਜ਼ਰੂਰ ਦੇਖਿਓ, ਕਹਦੇ ਦੇਖਿਓ। ਠੀਕ ਹੈ, ਕਰੋ ਮੰਮੀ ਬਾਏ।
ਬਾਏ ਬਾਏ ਭਾਈ ਸਾਰਿਆਂ ਨੂੰ, ਐਂ ਅਚਾਰ ਪਾਇਆ ਕਰੋ, ਇਹ ਤਾਂ ਜਮੀ ਸੌਖਾ ਤਰੀਕਾ।
ਠੀਕ ਹੈ ਜੀ, ਬਾਏ ਬਾਏ, ਰੱਬ ਰਾਖਾ।